ਸ਼ਹੀਦ ਆਜ਼ਮ ਭਗਤ ਸਿੰਘ ਦੇ ਨਹੀਂ, ਜਿਹੜੇ ਡਾਕਟਰ BR Ambedkar ਸਾਹਿਬ ਦੇ ਉਹਨਾਂ ਦੀ ਸੋਚ ਨਾਲ ਨਹੀਂ, ਜਿਹੜੇ ਇੱਕ ਮਤਾ ਪਾਉਣ ਵਾਸਤੇ ਤਿਆਰ ਨਹੀਂ ਹੋਏ, ਜਿਨ੍ਹਾਂ ਨੇ ਪੂਰਾ ਸੈਸ਼ਨ ਇੱਕ ਆਪਣੇ ਵਿਅਕਤੀ ਵਿਸ਼ੇਸ਼ ਵਾਸਤੇ ਖਰਾਬ ਕਰ ਲਿਆ, ਜਿਹੜਾ ਇਹਨਾਂ ਦਾ ਮੈਂਬਰ ਆਫ ਪਾਰਲੀਮੈਂਟ ਹੈ, ਉਸ ਪਾਰਟੀ ਪ੍ਰਤੀ ਆਪਾਂ ਕੀ ਸੋਚ ਰੱਖ ਸਕਦੇ? ਸਮੁੱਚੇ ਪੰਜਾਬ 'ਚ ਕੱਟ ਲੱਗਾ ਕਿਸਾਨ, ਮਾਝੇ ਦੇ ਵਿੱਚ ਤੇ ਕੱਟ 300 ਤੋਂ 400 ਰੁਪਈਆ ਜੀ। ਇਹ ਅੱਛਾ, ਡਿਪਟੀ ਕਮਿਸ਼ਨਰਸ ਨੇ ਤੇ ਡੀਐਫਐਸਸੀਜ਼ ਨੇ ਬੈਠ ਕੇ ਇਹਨਾਂ ਨੂੰ ਮੈਸੇਜ ਦਿੱਤਾ ਕਿ ਜਿਸ ਤਰ੍ਹਾਂ ਜਿਹੜੇ ਰੇਟ ਤੇ ਝੋਨਾ ਵਿਕਦਾ ਵੇਚ ਲਓ, ਮਗਰੋਂ ਸਾਨੂੰ ਨਾ ਕਿਹੋ। ਜਦੋਂ ਅਗਲੀ ਵਾਰ ਆਵਾਂਗੇ, ਇਹਦੀ 100% ਇਹਦੀ ਤਹਿਕੀਕਾਤ ਹੋਏਗੀ ਤੇ ਜਿਹੜੇ ਬੰਦੇ ਇਨਵੋਲਵ ਹੋਣਗੇ ਫੜ ਕੇ ਅੰਦਰ ਦੇਵਾਂਗੇ ਸਾਰੇ।
ਤੋਂ ਇੰਪੋਰਟੈਂਟ ਇਸ਼ੂ ਅਗਰ ਅੱਜ ਉੱਠਿਆ ਤਾਂ ਇੱਕ ਭਗਵੰਤ ਸਿੰਘ ਨਾਮ ਦੇ ਵਿਅਕਤੀ ਜਿਹੜੇ ਕਿ ਪਟਿਆਲਾ ਤੋਂ ਆਏ ਸੀਗੇ, ਉਹਨਾਂ ਵੱਲੋਂ ਸ਼ਹੀਦ ਆਜ਼ਮ ਭਗਤ ਸਿੰਘ ਦੇ ਮਸਲੇ ਦੇ ਉੱਤੇ ਲਗਾਤਾਰ ਆਵਾਜ਼ ਚੱਕੀ ਜਾ ਰਹੀ ਸੀ। ਵਿਧਾਨ ਸਭਾ ਦੇ ਅੰਦਰ ਪ੍ਰਤਾਪ ਸਿੰਘ ਬਾਜਵਾ ਵੀ ਲਗਾਤਾਰ ਜਿਹੜਾ ਹੈਗਾ ਇਸ ਨੂੰ ਲੈ ਕੇ ਮਤਾ ਵੀ ਲੈ ਕੇ ਆਏ। ਬਾਜਵਾ ਸਾਹਿਬ, ਇੱਕ ਬੜੀ ਇੰਪੋਰਟੈਂਟ ਗੱਲ ਕਹੀ ਗਈ ਉਹਨਾਂ ਵੱਲੋਂ ਕਿ ਅਮਿਤ ਸ਼ਾਹ ਦੇ ਕਹਿਣ ਦੇ ਉੱਤੇ ਮਤਾ ਨਹੀਂ ਲਿਆਂਦਾ ਗਿਆ, ਜੋ ਭਗਵੰਤ ਸਿੰਘ ਨੇ ਇਸ ਅੱਜ ਗੱਲਬਾਤ ਕਹੀ, ਕਿੰਨਾ ਕੁ ਸੰਗੀਨ ਮੰਨਦੇ ਹੋ ਤੁਸੀਂ?
ਵੇਖੋ, ਮੇਰੀ ਗੱਲ ਸੁਣ ਲਓ, ਆਸਾ ਭਗਵੰਤ ਸਿੰਘ ਨੇ, ਨਾਮ ਹੀ ਭਗਵੰਤ ਸਿੰਘ ਹੀ ਹੈ, ਪਿੰਡ ਇਹਨਾਂ ਦਾ ਘੱਗਾ, ਤਹਿਸੀਲ ਪਾਤੜਾਂ, ਜ਼ਿਲ੍ਹਾ ਪਟਿਆਲਾ ਤੇ ਗੁਆਂਢੀ ਹੈ ਭਗਵੰਤ ਦਾ। ਇਹ ਵੀ ਭਗਵੰਤ ਸਿੰਘ ਭਗਵੰਤ ਦਾ ਗੁਆਂਢੀ। ਇਹਦੀ ਸੋਚ ਬਹੁਤੀ ਇਹਨਾਂ ਆ ਜਿਹੜੇ ਫਰਜ਼ੀ ਇਨਕਲਾਬੀ ਇਹਨਾਂ ਨਾਲ ਹੀ ਰਲਦੀ ਸੀ। ਇਹ ਸਾਲ ਸਵਾ ਸਾਲ ਇਹਨਾਂ ਨਾਲ ਲੱਗਾ ਰਿਹਾ ਸਮਝ ਕੇ ਕਿ ਜਿਹੜੀ ਸ਼ਹੀਦ ਆਜ਼ਮ ਭਗਤ ਸਿੰਘ ਜੀ ਦਾ ਰੈਜ਼ੋਲੂਸ਼ਨ, ਇਹਦੇ ਮਨ ਵਿੱਚ ਇਹ ਸੀ ਪ੍ਰੇਰਨਾ ਕਿ ਇਹ ਘੱਲਣਗੇ ਉੱਤੇ ਦਿੱਲੀ ਦੇ ਵਿੱਚ। ਤੋ ਜਦੋਂ ਇਹ ਮਿਲਣ ਗਿਆ, ਕਹਿੰਦਾ ਪਹਿਲੇ ਤਾਂ ਬੜਾ ਚਿਰ ਮੈਨੂੰ ਟਾਲਦਾ ਰਿਹਾ। ਜਦੋਂ ਫਿਰ ਮੈਂ ਇਹਨੂੰ ਪੁੱਛਿਆ ਕਿ ਜੀ ਦੱਸੋ, ਤੁਸੀਂ ਵਾਅਦਾ ਪੂਰਾ ਕਰੋ, ਤੇ ਇਹਨੇ ਕਿਹਾ ਕਿ ਮੈਨੂੰ ਜਿੰਨਾ ਚਿਰ ਅਮਿਤ ਸ਼ਾਹ ਜੀ ਇਜਾਜ਼ਤ ਨਹੀਂ ਦਿੰਦੇ, ਅਸੀਂ ਕੋਈ ਮਤਾ ਨਹੀਂ ਕਰਨਾ ਅਸੈਂਬਲੀ ਦਾ। ਇਹ ਮੇਰੇ ਨਾਲ ਤੇ ਪਹਿਲੇ ਕੱਲ ਪਹਿਲੀ ਵਾਰ ਮੁਲਾਕਾਤ ਇਹਨਾਂ ਦੀ, ਇਹਨਾਂ ਨੂੰ ਮਿਲਦੇ ਹੋਏ ਹਰ ਬੰਦੇ ਦੀ ਚਿੱਠੀ ਇਹਨਾਂ ਕੋਲ। ਤੇ ਤੁਸੀਂ
ਇਹ ਚਿੱਠੀ ਹੈ, ਕੁਲਤਾਰ ਸਿੰਘ ਸੰਧਵਾਂ ਦੀ ਚਿੱਠੀ ਹੈ।
ਆਹ ਵੇਖੋ, ਆ ਕੁਲਤਾਰ ਸਿੰਘ ਸੰਧਵਾਂ ਨਹੀਂ, ਇਹ ਤੇ ਕਰਤਾਰ ਸਿੰਘ ਸਰਾਭੇ ਦੇ ਨਾਂ ਹੈ, ਕਰਤਾਰ ਸਿੰਘ ਸਰਾਭੇ ਦੇ ਨਾਂ ਹੈ। ਚਿੱਠੀਆਂ ਅਗਲੇ ਪਾਸੇ ਨੇ ਉਹਨਾਂ ਸਾਰਿਆਂ ਦੇ। ਸੋ ਤੁਸੀਂ ਆਪ ਸੋਚ ਸਕਦੇ ਹੋ ਕਿ ਜਿਹੜੇ ਸ਼ਹੀਦ ਆਜ਼ਮ ਭਗਤ ਸਿੰਘ ਦੇ ਨਹੀਂ, ਜਿਹੜੇ ਡਾਕਟਰ BR Ambedkar ਸਾਹਿਬ ਦੇ ਉਹਨਾਂ ਦੀ ਸੋਚ ਨਾਲ ਨਹੀਂ, ਜਿਹੜੇ ਇੱਕ ਮਤਾ ਪਾਉਣ ਵਾਸਤੇ ਤਿਆਰ ਨਹੀਂ ਹੋਏ, ਜਿਨ੍ਹਾਂ ਨੇ ਪੂਰਾ ਸੈਸ਼ਨ ਇੱਕ ਆਪਣੇ ਵਿਅਕਤੀ ਵਿਸ਼ੇਸ਼ ਵਾਸਤੇ ਖਰਾਬ ਕਰ ਲਿਆ, ਜਿਹੜਾ ਇਹਨਾਂ ਦਾ ਮੈਂਬਰ ਆਫ ਪਾਰਲੀਮੈਂਟ ਹੈ, ਉਸ ਪਾਰਟੀ ਪ੍ਰਤੀ ਆਪਾਂ ਕੀ ਸੋਚ ਰੱਖ ਸਕਦੇ? ਆਹ ਤੇ ਹੁਣ ਆਪ ਹੀ ਪੁੱਛ ਰਹੇ ਨੇ, ਇਹਨਾਂ ਨੂੰ ਪੁੱਛੋ, ਇਹਨਾਂ ਨਾਲ ਬੈਠੋ, ਸਾਰੀ ਗੱਲ ਇਹਨਾਂ ਨਾਲ ਕਰੋ।
ਇਹਨਾਂ ਨੇ ਦੱਸੀ ਹੈ। ਇਸ ਤੋਂ ਇਲਾਵਾ ਬੜਾ ਮੇਜਰ ਇਸ਼ੂ ਆ ਤੁਸੀਂ ਲੈ ਕੇ ਆਏ ਅੱਜ, ਚੱਕਿਆ ਵੀ ਤ੍ਰਿਪਤ ਰਜਿੰਦਰ ਬਾਜਵਾ ਨੇ ਕਿ ਕਿਸਾਨਾਂ ਦੀ ਲੁੱਟ ਹੋਈ ਤੇ ਉਹ ਵੀ 4000 ਕਰੋੜ ਦੀ ਲੁੱਟ ਹੋਈ, ਉਹਦੀ ਜਾਂਚ ਦੀ ਗੱਲਬਾਤ ਕਹੀ ਗਈ। ਉਹ ਤੇ ਕਹਿੰਦੇ ਕਿ ਜਾਂਚ ਸ਼ਿਕਾਇਤ ਹੀ ਨਹੀਂ ਆਈ ਕੋਈ।
ਤੁਸੀਂ ਵੇਖੋ ਕਿੱਡੀ, ਕਿਉਂਕਿ ਉਹ ਪੈਸੇ ਹੀ ਸਾਰੇ ਦਿੱਲੀ ਗਏ ਸੀ ਜੀ। ਇਸੇ ਗੱਲੋਂ ਤੇ ਅਮਨ ਅਰੋੜਾ ਖਲੋਤਾ, ਉਹ ਕਹਿੰਦਾ ਤੁਸੀਂ ਸ਼ਿਕਾਇਤ ਕੀਤੀ, ਸ਼ਿਕਾਇਤ ਕੋਈ ਲਏਗਾ ਤੇ ਕੋਈ ਕਰੇਗਾ ਜੀ।
ਜਿਸ ਗਰੀਬ ਕਿਸਾਨ ਨੇ ਕੋਈ 2 ਏਕੜ ਦਾ, 5 ਏਕੜ ਦਾ, ਉਹਦੀ ਲੁੱਟ ਕੀਤੀ। ਇਹ ਓਪਨ ਹੈ। ਤੁਸੀਂ ਮੈਂ ਤੁਹਾਨੂੰ ਬੇਨਤੀ ਕਰਦਾ, ਤੁਸੀਂ ਇੱਕ ਤਗੜੇ ਟੀਵੀ ਚੈਨਲ ਨਾਲ ਕੰਮ ਕਰਦੇ ਹੋ, ਤੁਸੀਂ ਇਨਵੈਸਟੀਗੇਟਿੰਗ ਜਰਨਲਿਜ਼ਮ ਕਰੋ। ਮੈਂ ਤੁਹਾਨੂੰ ਓਪਨਲੀ ਚੈਲੰਜ ਕਰਨਾ, ਤੁਸੀਂ ਭਗਵੰਤ ਦੀ ਮੰਡੀ 'ਚ ਹੀ ਚਲੇ ਜਾਓ, ਉੱਥੋਂ ਪਤਾ ਕਰਕੇ ਕਿਸਾਨਾਂ ਕਹੋ ਕਿ 200 ਰੁਪਈਆ ਕੁਇੰਟਲ ਪਿੱਛੇ ਤੁਹਾਨੂੰ ਕੱਟ ਲੱਗਾ ਕਿ ਨਹੀਂ ਲੱਗਾ ਜੀ। ਸਮੁੱਚੇ ਪੰਜਾਬ 'ਚ ਕੱਟ ਲੱਗਾ ਕਿਸਾਨ, ਮਾਝੇ ਦੇ ਵਿੱਚ ਤੇ ਕੱਟ 300 ਤੋਂ 400 ਰੁਪਈਆ ਜੀ। ਇਹ ਅੱਛਾ, ਡਿਪਟੀ ਕਮਿਸ਼ਨਰਸ ਨੇ ਤੇ ਡੀਐਫਐਸਸੀਜ਼ ਨੇ ਬੈਠ ਕੇ ਇਹਨਾਂ ਨੂੰ ਮੈਸੇਜ ਦਿੱਤਾ ਕਿ ਜਿਸ ਤਰ੍ਹਾਂ ਜਿਹੜੇ ਰੇਟ ਤੇ ਝੋਨਾ ਵਿਕਦਾ ਵੇਚ ਲਓ, ਮਗਰੋਂ ਸਾਨੂੰ ਨਾ ਕਿਹੋ। 20-20, 25-25 ਦਿਨ ਤੇ ਖਰੀਦ ਹੀ ਕਿਸੇ ਮੰਡੀ 'ਚ ਨਹੀਂ ਹੋਈ ਪੰਜਾਬ।
ਸਰਕਾਰ ਕਮੇਟੀ ਬਣਾਉਣ ਤੱਕ ਲਈ ਤਿਆਰ ਨਹੀਂ ਹੈਗੀ। ਉਹ ਕਹਿੰਦੇ ਕਿ ਐਗਰੀਕਲਚਰ ਕਮੇਟੀ ਹੈ ਤਾਂ ਹੈ, ਉਹਦੇ ਚ ਸ਼ਿਕਾਇਤਾਂ ਨੇ।
ਤੁਸੀਂ ਗੱਲ ਨਹੀਂ, ਚੋਰਾਂ ਨੂੰ ਤੇ ਕੋਈ ਨਾ ਕੋਈ ਰਸਤਾ ਚਾਹੀਦਾ ਭੱਜਣ ਦਾ ਜੀ। ਇਹ ਨਹੀਂ ਕਰਨਗੇ, ਅਸੀਂ ਕਰਾਂਗੇ। ਜਦੋਂ ਅਗਲੀ ਵਾਰ ਆਵਾਂਗੇ, ਇਹਦੀ 100% ਇਹਦੀ ਤਹਿਕੀਕਾਤ ਹੋਏਗੀ ਤੇ ਜਿਹੜੇ ਬੰਦੇ ਇਨਵੋਲਵ ਹੋਣਗੇ ਫੜ ਕੇ ਅੰਦਰ ਦੇਵਾਂਗੇ ਸਾਰੇ।
ਇਹ ਹੁਣ ਤੁਹਾਨੂੰ ਲੱਗਦਾ ਕਿ ਇਸ ਵਾਰੀ ਸਮੂਥ ਹੋ ਜਾਏਗਾ? ਕਿਉਂਕਿ ਇਸ ਵਾਰ ਥੋੜੀ ਚਾਰਾਜੋਈ ਚਿੱਠੀਆਂ ਦੇ ਪੱਤਰਾਂ ਦੇ ਜ਼ਰੀਏ ਜ਼ਰੂਰ ਚੱਲ ਰਹੀ ਹੈ ਕਿ ਝੋਨੇ ਨੂੰ ਲੈ ਕੇ ਐਤਕੀ ਚੁਕਾਈ ਜਲਦੀ ਹੋ ਜੇ, ਤਾਂ ਕਿ ਪਿਛਲੀ ਵਾਰ ਜੋ ਗੁਫ ਅਪ ਹੋਇਆ ਇਸ ਵਾਰੀ ਨਾ।
ਇਹ ਗੂਫ ਅਪ ਨਹੀਂ ਹੋਇਆ, ਇਹ ਸੋਚਿਆ ਸਮਝਿਆ ਸਕੈਂਡਲ ਸੀ, ਸੋਚੀ ਸਮਝੀ ਡਕੈਤੀ ਸੀ, ਸੋਚੀ ਸਮਝੀ ਚੋਰੀ ਸੀ। ਗੂਫ ਅਪ ਹੁੰਦਾ ਜਿਹੜਾ ਤੁਹਾਨੂੰ ਸਮਝ ਨਾ ਹੋਵੇ ਤੇ ਕੋਈ ਗਲਤੀ ਨਾ ਹੋ ਜਾਏ। ਇਹ ਗੂਫ ਅਪ ਨਹੀਂ ਹੋਇਆ, ਇਹ ਸੋਚੀ ਸਮਝੀ ਸਾਜ਼ਿਸ਼ ਨਾਲ ਕਿਸਾਨ ਲੁੱਟਿਆ ਗਿਆ, ਇਹ ਮੈਂ ਕਹਿਣਾ ਚਾਹੁੰਦਾ।
ਧੰਨਵਾਦ ਜੀ। ਤਾਂ ਇਹ ਅੱਜ ਇਸ਼ੂ ਜਿਹੜੇ ਹੈਗੇ ਆ ਪ੍ਰਤਾਪ ਸਿੰਘ ਬਾਜਵਾ ਵੱਲੋਂ ਚੱਕੇ ਗਏ। ਤਾਂ ਹਾਲ ਫਿਲਹਾਲ ਸਥਿਤੀ ਇਹ ਹੈਗੀ ਕਿ ਅੱਜ ਸੈਸ਼ਨ ਖਤਮ ਹੋ ਚੁੱਕਿਆ। ਬਜਟ ਸੈਸ਼ਨ ਜਿਹੜਾ ਹੈਗਾ ਉਹ ਅੱਜ ਕਰੀਬ ਕਰੀਬ 12, 12:15 ਵਜੇ ਖਤਮ ਕਰ ਦਿੱਤਾ ਗਿਆ। ਇਸ ਤੋਂ ਇਲਾਵਾ ਜਿਹੜੇ ਇਸ਼ੂ ਜਿਹੜੇ ਹੈਗੇ ਤੁਹਾਨੂੰ ਦੱਸਿਆ, ਜਿਵੇਂ ਕਿ ਖੇਤੀਬਾੜੀ ਦਾ ਇਸ਼ੂ, ਕਿਸਾਨੀ ਦਾ ਇਸ਼ੂ ਅੱਜ ਵੱਡੇ ਪੱਧਰ ਤੇ ਉੱਤੇ ਉੱਠਦਾ ਹੋਇਆ ਦਿਖਾਈ ਦਿੱਤਾ।